punjabtv24 ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਸਾਡੇ ਨਾਲ ਜੁੜੇ ਨੇ ਚੀਫ ਖਾਲਸਾ ਦੀਵਾਨ ਦੇ ਪ੍ਰਬੰਧਕਾਂ ਵੱਲੋਂ ਮੈਨੇਜਮੈਂਟ ਤੋਂ ਬਾਹਰ ਕੱਢੇ ਮੈਂਬਰ ਪ੍ਰੋਫੈਸਰ ਬਲਜਿੰਦਰ ਸਿੰਘ ਜੀ, ਪ੍ਰੋਫੈਸਰ ਹਰੀ ਸਿੰਘ ਜੀ, ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਅਮਰਜੀਤ ਸਿੰਘ ਭਾਟੀਆ ਜੀ। ਤੇ ਹੁਣ ਚੀਫ ਖਾਲਸਾ ਦੀਵਾਨ ਦੀਆਂ ਆ ਰਹੀਆਂ ਇਲੈਕਸ਼ਨਾਂ ਬਾਰੇ ਆਪਾਂ ਪ੍ਰੋਫੈਸਰ ਬਲਜਿੰਦਰ ਸਿੰਘ ਹੋਰਾਂ ਨਾਲ ਗੱਲਬਾਤ ਕਰਾਂਗੇ ਜੀ।
ਚੀਫ ਖਾਲਸਾ ਦੀਵਾਨ ਦੀ 18 ਫਰਵਰੀ ਨੂੰ ਚੋਣਾਂ ਹੋ ਰਹੀਆਂ ਨੇ। ਸੰਵਿਧਾਨ ਦੇ ਮੁਤਾਬਕ ਹਰ 5 ਸਾਲ ਬਾਅਦ ਇਹ ਜਨਰਲ ਹਾਊਸ ਦੀਆਂ ਚੋਣਾਂ ਹੁੰਦੀਆਂ ਨੇ ਔਰ ਇਹਦੇ ਵਾਸਤੇ ਛੇ ਉਮੀਦਵਾਰ ਚੋਣਾਂ ਦੇ ਰਾਹੀਂ ਜਿਹੜੇ ਨੇ ਉਹ ਮੈਦਾਨ ਵਿੱਚ ਚੁਣੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਕਿ ਪ੍ਰਧਾਨ ਦਾ ਅਹੁਦਾ, ਦੋ ਮੀਤ ਪ੍ਰਧਾਨ, ਦੋ ਜਨਰਲ ਸਕੱਤਰ ਤੇ ਇੱਕ ਸਥਾਨਕ ਪ੍ਰਧਾਨ। ਭਾਵ ਕਹਿਣ ਦਾ ਕਿ ਇਹਨਾਂ ਦੀ ਚੋਣ ਜਿਹੜੀ ਹੈ, ਇਹਨਾਂ ਅਹੁਦਿਆਂ ਦੀ ਚੋਣ ਜਿਹੜੀ ਹੈ, ਉਹ 18 ਫਰਵਰੀ ਨੂੰ ਹੋਣ ਜਾ ਰਹੀ ਹੈ। ਚੀਫ ਖਾਲਸਾ ਦੀਵਾਨ ਬਚਾਓ ਫਰੰਟ, ਇਹ ਸਾਡਾ ਇੱਕ ਮੰਚ ਹੈ। ਬਚਾਓ ਫਰੰਟ ਕਿਉਂ ਕਿਹਾ ਗਿਆ? ਇਸ ਕਰਕੇ ਕਿਹਾ ਗਿਆ ਕਿਉਂਕਿ ਚੀਫ ਖਾਲਸਾ ਦੀਵਾਨ ਇਸ ਵੇਲੇ ਜਿਹੜੇ ਸਿਆਸਤਦਾਨ ਸਰਦਾਰ ਇੰਦਰਬੀਰ ਸਿੰਘ ਨਿੱਝਰ, ਜੋ ਕਿ ਆਪ ਦੇ ਐਮਐਲਏ ਨੇ, ਉਹਨਾਂ ਵੱਲੋਂ ਸਿਆਸੀ ਪ੍ਰਭਾਵ ਦੇ ਹੇਠ ਜਿਹੜੀਆਂ ਬਹੁਤ ਸਾਰੀਆਂ ਬੇਨਿਯਮੀਆਂ ਜਿਹੜੀਆਂ ਨੇ, ਧਾਰਮਿਕ ਤੌਰ ਤੇ ਵੀ ਹੋ ਰਹੀਆਂ ਨੇ, ਪ੍ਰਬੰਧਕੀ ਤੌਰ ਤੇ ਵੀ ਹੋ ਰਹੀਆਂ ਨੇ, ਉਹ ਵਿੱਦਿਅਕ ਪ੍ਰਣਾਲੀ ਜਿਹੜੀ ਹੈ ਸਾਰੀ ਤਹਿਸ ਨਹਿਸ ਹੋ ਚੁੱਕੀ ਹੈ ਔਰ ਸਾਰਾ ਕੁਝ ਸੰਵਿਧਾਨ ਦੀਆਂ ਉਲੰਘਣਾ ਕੀਤੀਆਂ ਜਾ ਰਹੀਆਂ ਨੇ। ਅਸੀਂ ਇਸ ਕਰਕੇ ਇਹਦਾ ਨਾਮ ਜਿਹੜਾ ਹੈ ਚੀਫ ਖਾਲਸਾ ਦੀਵਾਨ ਬਚਾਓ ਫਰੰਟ ਰੱਖਿਆ ਹੈ। ਇਹਦੇ ਵਾਸਤੇ ਪ੍ਰਧਾਨਗੀ ਦੇ ਅਹੁਦੇ ਲਈ ਜਿਹੜਾ ਹੈ ਸਰਦਾਰ ਸੁਰਿੰਦਰਜੀਤ ਸਿੰਘ ਪਾਲ, ਜੋ ਕਿ ਇੱਕ ਦੇਸ਼ਾਂ ਵਿਦੇਸ਼ਾਂ ਵਿੱਚ ਜਾਣੀ ਪਹਿਚਾਣੀ ਸ਼ਖਸੀਅਤ ਹੈ, ਇਹ ਬਤੌਰ ਕਮਿਸ਼ਨਰ ਇਨਕਮ ਟੈਕਸ ਰਿਟਾਇਰ ਹੋਏ ਨੇ, chief commissioner income tax retire ਹੋਏ ਨੇ। ਔਰ ਸਿਰਫ ਤੇ ਸਿਰਫ ਜੇਕਰ ਅਸੀਂ ਕਹੀਏ ਕਿ ਇੱਕ ਪ੍ਰਸ਼ਾਸਨਿਕ ਤੌਰ ਦੇ ਉੱਤੇ ਇਹਨਾਂ ਕੋਲ ਤਜਰਬਾ ਹੈ, ਤਾਂ ਇਹ ਗੱਲ ਬੜੀ ਅਧੂਰੀ ਹੋਏਗੀ, ਕਿਉਂਕਿ ਇਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਲਗਭਗ 26 ਕਿਤਾਬਾਂ ਇਹਨਾਂ ਨੇ ਲਿਖੀਆਂ ਨੇ, ਮੋਰ ਦੈਨ 2 ਡਜ਼ਨ ਕਿਤਾਬਾਂ ਇਹਨਾਂ ਨੇ ਲਿਖੀਆਂ ਨੇ। ਉਹ ਉਹਨਾਂ ਕਿਤਾਬਾਂ ਦੇ ਵਿੱਚੋਂ 16 ਕਿਤਾਬਾਂ ਤਕਰੀਬਨ ਐਸੀਆਂ ਨੇ ਜੋ ਕਿ ਸਿੱਖ ਧਰਮ ਦੇ ਨਾਲ, ਸਿੱਖ ਇਤਿਹਾਸ ਦੇ ਨਾਲ, ਗੁਰਬਾਣੀ ਨਾਲ ਸੰਬੰਧਿਤ ਨੇ। ਉਹ ਬਾ ਕਮਾਲ ਕਿਤਾਬਾਂ ਇਹਨਾਂ ਨੇ ਲਿਖੀਆਂ ਨੇ। ਇੱਕ ਕਿਤਾਬ ਜੋ ਕਿ ਮੈਂ ਇਹਨਾਂ ਦੀ ਖੁਦ ਪੜ੍ਹੀ ਹੈ ਔਰ ਉਸ ਕਿਤਾਬ ਦਾ ਨਾਮ ਹੈ ਸਕਸੈਸ ਥਰੂ ਸਪਿਰਚੁਅਲਿਟੀ। ਭਾਵ ਕਹਿਣ ਦਾ, ਅਧਿਆਤਮਿਕਵਾਦ ਦੇ ਬਗੈਰ ਅਸੀਂ ਕਿਸੇ ਵੀ ਖੇਤਰ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਵਿਦਿਆਰਥੀ ਹੈ, ਚਾਹੇ ਕੋਈ ਅਧਿਆਪਕ ਹੈ, ਚਾਹੇ ਕੋਈ ਵਕੀਲ ਹੈ। ਹਰ ਬੰਦੇ ਵਾਸਤੇ ਜਿਹੜਾ ਹੈ ਪਰਮਾਤਮਾ ਤੇ ਸਪਿਰਚੁਅਲਿਟੀ ਜਿਹੜੀ ਹੈ ਬਹੁਤ ਜ਼ਰੂਰੀ ਹੈ।
ਇਹ ਤੇ ਹੋ ਗਈ ਜੀ ਉਹਨਾਂ ਦੀ ਪ੍ਰਸ਼ਾਸਨਿਕ ਯੋਗਤਾ ਤੇ ਧਾਰਮਿਕ ਜਿਹੜੀਆਂ ਕਿਤਾਬਾਂ ਨੇ
ਹਾਂਜੀ, ਚੰਗੇ ਆਥਰ ਵੀ ਨੇ, ਉਹ ਚੰਗੇ ਆਥਰ ਵੀ ਨੇ।
ਤੇ ਹੁਣ ਜਿਹੜਾ ਜੀ ਆਪਣਾ ਮੈਨੀਫੈਸਟੋ ਕੀ ਹੋਏਗਾ?
ਦੇਖੋ, ਇਹਨਾਂ ਦੇ ਨੇ ਮੈਨੀਫੈਸਟੋ ਜਿਹੜਾ ਨਾ, ਇਹਨਾਂ ਦਾ ਵਿਜ਼ਨ ਇਤਨਾ ਸਟਰੋਂਗ ਹੈ ਮੈਂ ਸਮਝਦਾ ਕਿ ایہہ ਸਾਰੀ ਸਿੱਖ ਕੌਮ ਦੇ ਬਾਰੇ ਔਰ ਸਾਰੀ ਮਨੁੱਖਤਾ ਦੇ ਬਾਰੇ ਨੂੰ ਆਪਣੇ ਕਲਾਵੇ ਵਿੱਚ ਲੈਣਾ ਚਾਹੁੰਦੇ ਨੇ ਥਰੂ ਚੀਫ ਖਾਲਸਾ ਦੀਵਾਨ। ਕਿਆ ਬਾਕਮਾਲ ਇਹਨਾਂ ਦੀ ਸੋਚ ਹੈ ਕਿ ਕਹਿੰਦੇ ਨੇ, ਮੈਂ ਸਾਰੀ ਮਨੁੱਖਤਾ ਨੂੰ ਤੇ ਸਾਰੀ ਸਿੱਖ ਕੌਮ ਨੂੰ, ਸਾਰੇ ਪੰਜਾਬ ਨੂੰ ਮੈਂ ਆਪਣੇ ਕਲਾਵੇ ਵਿੱਚ ਲੈਣਾ ਚਾਹੁੰਦਾ ਥਰੂ ਚੀਫ ਖਾਲਸਾ ਦੀਵਾਨ। ਮੈਂ ਇੱਕ ਉਦਾਹਰਨ ਦੇ ਤੌਰ ਤੇ ਗੱਲ ਕਰ ਰਿਹਾ ਕਿ ਇਹਨਾਂ ਨੇ ਇੱਕ ਵਿਚਾਰ ਹੈਗਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਐਸਾ ਬੈਂਕ ਬਣਾਵਾਂਗਾ, ਸਿੱਖ ਬੈਂਕ ਬਣਾਵਾਂਗਾ, ਜਿਹੜਾ ਕਿ ਲੋਕੀ ਅੱਜ ਭੁੱਲ ਚੁੱਕੇ ਨੇ ਕਿ ਕਿਤੇ ਪੰਜਾਬ ਐਂਡ ਸਿੰਧ ਬੈਂਕ ਵੀ ਹੁੰਦਾ ਸੀਗਾ। ਕਹਿੰਦੇ ਮੈਂ ਉਸ ਤਰਜ਼ ਦੇ ਉੱਤੇ ਕੋਆਪਰੇਟਿਵ ਬੈਂਕ ਪਹਿਲਾ ਚਰਨ ਹੈ, ਉਹਦੇ ਬਾਅਦ ਹੌਲੀ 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 ਜਿਹੜਾ ਹੈ ਇਸ ਨੂੰ ਇੱਕ ਫੁੱਲ ਫਲੈਜਡ ਬੈਂਕ ਦੇ ਰੂਪ ਦੇ ਵਿੱਚ ਜਿਹੜਾ ਹੈ ਇਸ ਨੂੰ ਸ਼ੇਪ ਦਿੱਤੀ ਜਾਏਗੀ। ਭਾਵ ਕਹਿਣ ਦਾ ਇਹ ਪੰਜਾਬ ਦੇ ਵਿੱਚ ਰੋਜ਼ਗਾਰ ਪੈਦਾ ਕਰਨ ਵਾਸਤੇ, ਪੰਜਾਬ ਦੀ ਆਰਥਿਕਤਾ ਨੂੰ ਇੰਪਰੂਵ ਕਰਨ ਵਾਸਤੇ, ਪੰਜਾਬ ਦੇ ਪੈਸੇ ਨੂੰ ਜਿਹੜਾ ਹੈ ਪੰਜਾਬ ਦੀ ਤਰੱਕੀ ਵਾਸਤੇ ਇਸਤੇਮਾਲ ਕਰਨ ਵਾਸਤੇ ਇੱਕ ਬੜਾ ਜ਼ਬਰਦਸਤ ਇਹਨਾਂ ਦਾ ਪਲਾਨ ਹੈ। ਨਾਲ ਦੇ ਨਾਲ
ਸਰ, ਜਿਹੜਾ ਮਤਲਬ ਇਹ ਨੌਜਵਾਨਾਂ ਦਾ ਬ੍ਰੇਨ ਡਰੇਨ ਹੋ ਰਿਹਾ ਇੰਡੀਆ ਤੋਂ ਵਿਦੇਸ਼ਾਂ ਨੂੰ, ਪਲਾਇਨ ਹੋ ਰਹੀ ਆ, ਉਹਨੂੰ ਰੋਕਣ ਵਾਸਤੇ ਕੀ ਹੈ ਜੀ ਕੋਈ
ਇਹ ਪਾਲਿਸੀ? ਬਹੁਤ ਵੱਡਾ ਪਲਾਨ ਹੈ ਜੀ। ਇਸ ਦੇ ਨਾਲ ਜਿੱਥੇ ਬੈਂਕ ਸਾਡਾ ਖੁੱਲਦਾ ਹੈ, ਸਿੱਖ ਬੈਂਕ ਖੁੱਲਦਾ ਹੈ, ਲਾਜ਼ਮੀ ਤੌਰ ਤੇ ਗੱਲ ਕੀ ਹੈਗੀ ਹੈ ਕਿ ਜਿਹੜੇ ਬੱਚੇ ਸਾਡੇ ਇੱਥੋਂ ਪਲਾਇਨ ਕਰ ਰਹੇ ਨੇ, ਮਾਈਗ੍ਰੇਟ ਕਰ ਰਹੇ ਨੇ, ਬਾਹਰ ਜਾ ਰਹੇ ਨੇ, ਉਹਨਾਂ ਨੂੰ ਇੱਕ ਆਪਸ਼ਨ ਮਿਲ ਜਾਂਦੀ ਹੈ ਕਿ ਸਾਡੇ ਪੰਜਾਬ ਦਾ ਹੀ ਬੈਂਕ ਹੈ। ਔਰ ਤੁਹਾਨੂੰ ਮੈਂ ਦੱਸ ਦਿਆਂ ਕਿ ਇਸ ਵੇਲੇ ਜਿਹੜੇ ਬੈਂਕਸ ਕੰਮ ਕਰ ਰਹੇ ਨੇ, ਪ੍ਰਾਈਵੇਟ ਬੈਂਕ, ਕਿਸੇ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਤਾਮਿਲਨਾਡੂ ਦੀ ਹੈ, ਕੋਈ ਆਂਧਰ ਪ੍ਰਦੇਸ਼ ਤੋਂ ਹੈ, ਕੋਈ ਕਿਸੇ ਵੱਖ-ਵੱਖ ਪ੍ਰਾਂਤਾਂ ਦੇ ਨੇ, ਤੇ ਕਿਉਂ ਨਾ ਪੰਜਾਬ ਦੇ ਵਿੱਚ ਹੀ ਇੱਕ ਬੈਂਕ, ਬੜਾ ਵੱਡਾ ਮਜ਼ਬੂਤ ਬੈਂਕ ਜਿਹੜਾ ਹੈ ਉਹ ਖੋਲ੍ਹਿਆ ਜਾਏ, ਜਿਹਦੇ ਨਾਲ ਕਿ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਰੋਜ਼ਗਾਰ ਮਿਲੇ। ਸੋ ਇੱਕ ਬੜਾ ਤਗੜਾ ਸਟਰੋਂਗ ਵਿਜ਼ਨ ਹੈ ਤੇ ਨਾਲ ਦੇ ਨਾਲ ਇਹਨਾਂ ਦੇ ਮਨ ਦੇ ਵਿੱਚ ਮਨੁੱਖਤਾ ਦੇ ਪ੍ਰਤੀ ਇੰਨਾ ਜ਼ਬਰਦਸਤ ਪਿਆਰ ਹੈ ਕਿ ਕਹਿੰਦੇ ਯਾਰ, ਇੱਥੋਂ ਜਿਹੜੇ ਬੱਚੇ ਲੋਕ ਨੇ, ਕੈਂਸਰ ਦੇ ਮਰੀਜ਼ ਪੰਜਾਬ ਤੋਂ ਬਾਹਰ ਜਾ ਕਰਕੇ ਇਲਾਜ ਕਰਾ ਰਹੇ ਨੇ। ਕਿੰਨਾ ਸੰਤਾਪ ਹੈ, ਕਿੰਨਾ ਵੱਡਾ। ਜਿੱਥੇ ਅਸੀਂ ਕੈਂਸਰ ਨੂੰ ਰੋਕਣਾ ਹੈ, ਉੱਥੇ ਅਸੀਂ ਕੈਂਸਰ ਦੇ ਰੋਗੀਆਂ ਨੂੰ ਜਿਹੜਾ ਹੈ ਉਹ ਇਲਾਜ ਕਰਾਉਣ ਵਾਸਤੇ ਚੀਫ ਖਾਲਸਾ ਦੀਵਾਨ ਦਾ ਪਲਾਨ ਹੈ ਕਿ ਅਸੀਂ ਇੱਕ ਇੱਥੇ ਕੈਂਸਰ ਹਸਪੀਟਲ ਵੀ ਜਿਹੜਾ ਹੈ ਗੁਰੂ ਕੀ ਨਗਰੀ ਦੇ ਵਿੱਚ ਖੋਲ੍ਹਣ ਦਾ ਇਹਨਾਂ ਦਾ ਵਿਚਾਰ ਹੈ।
ਕੁਝ ਸਾਲ ਪਹਿਲਾਂ ਵੀ ਸਰ, ਚੀਫ ਖਾਲਸਾ ਦੀਵਾਨ ਵੱਲੋਂ ਇਹ ਪਲਾਨ ਕੀਤਾ ਗਿਆ ਸੀਗਾ, ਟਾਟਾ ਨਾਲ ਸ਼ਾਇਦ ਕੋਈ ਸਮਝੌਤੇ ਦੀ
ਮੈਨੂੰ ਪਤਾ ਜੀ, ਮੈਂ ਉਹ ਸਾਰੇ ਪ੍ਰੋਸੈਸ ਦੇ ਵਿੱਚ ਮੈਂ ਗੁਜ਼ਰਿਆ ਹੋਇਆ ਹਾਂ ਔਰ ਉਹਨਾਂ ਦੇ ਵੱਲੋਂ ਬਹੁਤ ਅੱਛੀ ਪ੍ਰਪੋਜ਼ਲ ਸੀਗੀ, ਲੇਕਿਨ ਕੁਝ ਕਾਰਨਾਂ ਦੇ ਵਸ ਕਰਕੇ ਉਸ ਨੂੰ ਇੱਕ ਪ੍ਰੈਕਟੀਕਲ ਸ਼ੇਪ ਨਹੀਂ ਮਿਲ ਸਕੀ। ਔਰ ਮੈਂ ਸਮਝਦਾ ਹਾਂ ਕਿ ਇਹ ਇੱਕ ਕਿਉਂਕਿ ਬਹੁਤ ਜ਼ਬਰਦਸਤ ਐਡਮਿਨਿਸਟ੍ਰੇਟਰ ਰਹੇ ਨੇ ਔਰ ਇਹਨਾਂ ਨੂੰ ਸਾਰੀਆਂ ਗੱਲਾਂ ਦੇ ਪ੍ਰੋਸ ਐਂਡ ਕੌਨਸ ਜਿਹੜੇ ਨੇ ਵੇਖਣੇ ਆਉਂਦੇ ਨੇ, ਐਨਾਲਾਈਜ਼ ਕਰਨੇ ਆਉਂਦੇ ਨੇ। ਸੋ ਇਹਨਾਂ ਦੀ ਅਗਵਾਈ ਦੇ ਵਿੱਚ ਜਿੱਥੇ ਕਿ ਮੈਂ ਸਮਝਦਾ ਕਿ ਬਈ ਸਾਡੀ ਵਿੱਦਿਆ ਦੀ ਪ੍ਰਣਾਲੀ ਦੇ ਵਿੱਚ, ਧਰਮ ਦੇ ਖੇਤਰ ਦੇ ਵਿੱਚ ਨਵੀਂ ਜਿਹੜੀਆਂ ਟੈਕਨੋਲੋਜੀਜ਼ ਨੇ, ਨਵੀਆਂ ਜਿਹੜੀਆਂ ਤਬਦੀਲੀਆਂ ਨੇ, ਜਿਹੜੀਆਂ ਨੇ, ਜਿਹਨਾਂ ਨੂੰ ਇਹ ਅੱਗੇ ਆ ਕਰਕੇ ਸਾਰਾ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਲੈ ਕਰਕੇ ਬੱਚਿਆਂ ਵਿੱਚ ਗੁਰਮਤਿ ਟ੍ਰੇਨਿੰਗ ਕੈਂਪ ਬਣਾਉਣੇ, ਜਿਹਦੇ ਨਾਲ ਕਿ ਬੱਚਿਆਂ ਦੀ ਸ਼ਖਸੀਅਤ ਨੂੰ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਲੈ ਕਰਕੇ ਤਰਾਸ਼ਿਆ ਜਾ ਸਕੇ, ਉਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ ਕੀਤੀ ਜਾ ਸਕੇ। ਔਰ ਉਹ ਸਾਰਾ ਕੁਝ ਜਿਹੜਾ ਹੈ, ਮੈਂ ਸਮਝਦਾ ਕਿ ਮਨੁੱਖਤਾ ਵਾਸਤੇ, ਸਮਾਜ ਵਾਸਤੇ ਇੱਕ ਬੜੀ ਵੱਡੀ ਐਸੈਟ ਸਾਬਿਤ ਹੋਏਗੀ, ਜਿੱਥੇ ਕਿ ਅੱਜ ਦਾ ਚੀਫ ਖਾਲਸਾ ਦੀਵਾਨ ਦੇ ਹਾਕਮਾਂ ਕੋਲ, ਉਹਨਾਂ ਕੋਲ ਇਹੋ ਜਿਹਾ ਕੋਈ ਵਿਜ਼ਨ ਨਹੀਂ ਹੈਗਾ। ਉਹ ਸਿਰਫ ਤੇ ਸਿਰਫ ਜਿਹੜਾ ਹੈ ਬਿਲਡਿੰਗਾਂ ਨੂੰ ਬਣਾ ਲੈਣਾ, ਜ਼ਮੀਨਾਂ ਖਰੀਦ ਲੈਣੀਆਂ, ਉੱਥੇ ਤੱਕ ਉਹਦੇ ਨਾਲ ਅਕੈਡਮਿਕ ਐਕਸਲੈਂਸੀ ਨਹੀਂ ਆਉਂਦੀ। ਇਹਨਾਂ ਦਾ ਵਿਚਾਰ ਹੈ ਕਿ ਬਈ ਸਾਡਾ ਜਿਹੜਾ ਚੀਫ ਖਾਲਸਾ ਦੀਵਾਨ ਦੇ ਸਕੂਲਸ ਨੇ, ਇਹ ਸਕੂਲ ਜਿੱਥੇ ਕਿਤੇ ਵੀ ਹੈਗੇ ਨੇ, ਇਹਨਾਂ ਨੂੰ ਫਸਟ ਪ੍ਰਾਇਓਰਟੀ ਤੇ ਲੋਕੀ ਸਿਲੈਕਸ਼ਨ ਕਰਨ ਕਿ ਜਿੱਥੇ ਕਿਤੇ ਸਾਡੇ ਲੁਧਿਆਣੇ ਸਕੂਲ ਹੈ, ਸਾਡੇ ਚੰਡੀਗੜ੍ਹ ਹੈਗਾ, ਸਾਡੇ ਅੰਮ੍ਰਿਤਸਰ ਸਕੂਲ ਨੇ, ਲੋਕੀ ਇਹ ਕਹਿਣ ਕਿ ਯਾਰ ਅਸੀਂ ਸਭ ਤੋਂ ਪਹਿਲਾਂ ਚੀਫ ਖਾਲਸਾ ਦੀਵਾਨ ਫਸਟ ਪ੍ਰਾਇਓਰਟੀ ਤੇ ਲੈਣਾ।
ਜੇ ਮਤਲਬ ਉੱਪਰਲੀ ਨਜ਼ਰੇ ਦੇਖਿਆ ਜਾਵੇ ਤੇ ਜਿਹੜਾ ਕਾਬਜ਼ ਗਰੁੱਪ ਹੈ ਜੀ, ਉਹਨਾਂ ਕੋਲ ਮੈਂਬਰਾਂ ਦੀ ਗਿਣਤੀ ਜ਼ਿਆਦਾ ਵਾ, ਤੁਹਾਡੇ ਕੋਲ ਮੈਂਬਰ ਘੱਟ ਨੇ। ਤੁਸੀਂ ਕਿਸ ਤਰ੍ਹਾਂ ਮਤਲਬ ਆਸ ਕਰਦੇ ਹੋ ਕਿ ਪੌਲ ਸਾਹਿਬ ਫਿਰ ਪ੍ਰਧਾਨਗੀ ਦੇ ਅਹੁਦੇ ਤੇ ਬਿਰਾਜਮਾਨ ਹੋ ਜਾਣਗੇ ਜੀ?
ਦੇਖੋ, ਏਦਾਂ ਹੈ ਕਿ ਸਾਡੇ ਚੀਫ ਖਾਲਸਾ ਦੀਵਾਨ ਦੇ ਵਿੱਚ ਮੈਂਬਰ ਬਹੁਤ ਸਿਆਣੇ, ਪੜ੍ਹੇ ਲਿਖੇ ਨੇ ਔਰ ਉਹ ਇਸ ਗੱਲ ਨੂੰ ਅੰਡਰਸਟੈਂਡ ਕਰ ਰਹੇ ਨੇ ਕਿ ਸਰਦਾਰ ਸੁਰਿੰਦਰਜੀਤ ਸਿੰਘ ਪਾਲ ਜਿਹੜੇ ਨੇ, ਇੱਕ ਬੇਦਾਗ ਵਿਅਕਤੀ ਨੇ। ਉਹ ਲੋਕੀ ਇਹਨਾਂ ਵੈਲਿਊਜ਼ ਨੂੰ ਜਿਹੜਾ ਹੈ ਰਿਸਪੈਕਟ ਕਰਦੇ ਨੇ। ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਡਾ ਜਿਹੜਾ ਧੜਾ ਹੈ, ਜਿਹਦੇ ਵਿੱਚ ਕਿ ਸਰਦਾਰ ਸੁਰਿੰਦਰਜੀਤ ਸਿੰਘ ਇੱਕ ਪ੍ਰਧਾਨ ਦੇ ਤੌਰ ਤੇ, ਮੀਤ ਪ੍ਰਧਾਨ ਦੇ ਰੂਪ ਦੇ ਵਿੱਚ ਅਮਰਜੀਤ ਸਿੰਘ ਵਿਕਰਾਂਤ ਖੜ੍ਹੇ ਨੇ ਤੇ ਸਰਬਜੀਤ ਸਿੰਘ ਖੜ੍ਹੇ ਨੇ, ਆਨਰਰੀ ਸਕੱਤਰ ਦੇ ਰੂਪ ਦੇ ਵਿੱਚ ਡਾਕਟਰ ਜਸਵਿੰਦਰ ਸਿੰਘ ਢਿੱਲੋਂ ਨੇ, ਰਮਨੀਕ ਸਿੰਘ ਹੈਗੇ ਨੇ ਫਰੀਡਮ, ਅਤੇ ਸਥਾਨਕ ਪ੍ਰਧਾਨ ਦੇ ਰੂਪ ਦੇ ਵਿੱਚ ਸੁਖਦੇਵ ਸਿੰਘ ਮੱਤੇਵਾਲ ਨੇ। ਇਹ ਇੱਕ ਐਸੀ ਟੀਮ ਹੈ ਜੋ ਕਿ ਮੈਂ ਸਮਝਦਾ ਕਿ ਆਪਸ ਵਿੱਚ ਵੈਲ ਨਿਟਡ ਹੈ, ਆਪਸ ਵਿੱਚ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਨੇ, ਇੱਕ ਦੂਸਰੇ ਤੇ ਭਰੋਸਾ ਕਰਦੇ ਨੇ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬ ਦੇ ਮੈਂਬਰ ਨੇ ਅਤੇ ਜਿਹੜੇ ਕਾਨਪੁਰ ਦੇ ਮੈਂਬਰ ਨੇ, ਦਿੱਲੀ ਦੇ ਮੈਂਬਰ ਨੇ, ਬੰਬੇ ਦੇ ਮੈਂਬਰ ਨੇ, ਉਹਨਾਂ ਸਾਰਿਆਂ ਨੂੰ ਜਿਸ ਵੇਲੇ ਪਤਾ ਲੱਗਿਆ ਕਿ ਇਹ ਇੰਨੀ ਮਹਾਨ ਸ਼ਖਸੀਅਤ ਹੈ, ਉਹ ਚੀਫ ਖਾਲਸਾ ਦੀਵਾਨ ਨੂੰ ਅੱਜ ਤੱਕ ਐਸਾ ਕੋਈ ਪ੍ਰਧਾਨ ਨਹੀਂ ਮਿਲਿਆ। ਅਸੀਂ ਜਦ ਉਹਨਾਂ ਲੋਕਾਂ ਨੂੰ ਮਿਲੇ ਹਾਂ ਤਾਂ ਉਹ ਤਾਂ ਇੰਪ੍ਰੈਸਡ ਹੋ ਗਏ, ਇੰਨੇ ਪ੍ਰਭਾਵਸ਼ਾਲੀ ਹੋਏ, ਕਹਿੰਦੇ ਕਿ ਯਾਰ ਇੰਨਾ ਵੱਡੀ ਸ਼ਖਸੀਅਤ ਜਿਹੜੀ ਹੈ ਉਹ ਕਿੱਥੇ ਲੁੱਕ ਕੇ ਬੈਠੀ ਸੀਗੀ। ਅੱਜ ਉਹ ਸਾਰੇ ਜਣੇ ਜਿਹੜੇ ਨੇ, ਉਹਨਾਂ ਦੀ ਫਸਟ ਪ੍ਰੈਫਰੈਂਸ ਜਿਹੜੀ ਹੈ ਉਹ ਸਰਦਾਰ ਸੁਰਿੰਦਰਜੀਤ ਸਿੰਘ ਪਾਲ, ਉਹਨਾਂ ਦੀ ਫਸਟ ਪ੍ਰੈਫਰੈਂਸ ਹੈ। ਉਹ ਜਿੱਥੇ ਤੱਕ ਤੁਸੀਂ ਨੰਬਰ ਦੀ ਗੱਲ ਕੀਤੀ, ਮੈਂ ਸਮਝਦਾ ਹਾਂ ਕਿ ਅਸੀਂ ਆਊਟ ਨੰਬਰਡ ਹੈਗੇ ਹਾਂ, ਅਸੀਂ ਇਹਨਾਂ ਤੋਂ ਕਿਤੇ ਅੱਗੇ ਨੰਬਰ ਵਾਈਜ਼ ਅੱਗੇ ਜਾ
ਪਰ ਜਦੋਂ ਪਿਛਲੀ ਵਾਰ ਪ੍ਰਧਾਨ ਬਣੇ ਸੀ ਸਰਦਾਰ ਇੰਦਰਬੀਰ ਸਿੰਘ ਨਿੱਝਰ, ਉਹਨਾਂ ਬਾਰੇ ਵੀ ਇਹੀ ਕਿਹਾ ਜਾਂਦਾ ਸੀ ਕਿ ਬੇਦਾਗ ਸ਼ਖਸੀਅਤ ਨੇ ਜੀ।
ਦੇਖੋ, ਉਹ ਤਾਂ ਮੈਨੂੰ ਲੱਗਦਾ ਹੈ ਕਿ ਮੰਤਰੀ ਪਦ ਦਾ ਅਹੁਦਾ ਮਿਲਿਆ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ, ਔਰ ਮੰਤਰੀ ਪਦ ਦਾ ਅਹੁਦਾ ਉਹਨਾਂ ਕੋਲੋਂ ਖੋਹ ਲਿਆ ਗਿਆ।
ਔਰ ਜਿਸ ਵੇਲੇ ਕੋਈ ਬੰਦਾ ਵਧੀਆ ਕੰਮ ਕਰ ਰਿਹਾ ਹੋਏ ਨਾ, ਤੇ ਕੋਈ ਵੀ ਨਹੀਂ ਚਾਹੁੰਦਾ ਕਿ ਇਹਨਾਂ ਕੋਲੋਂ ਅਹੁਦਾ ਖੋਹਿਆ ਜਾਏ। ਜਿਸ ਵੇਲੇ ਬੇਦਾਗ ਸ਼ਖਸੀਅਤ ਹੋਏ ਨਾ, ਉਹਨੂੰ ਪ੍ਰਮੋਟ ਕੀਤਾ ਜਾਂਦਾ ਹੈ। ਤੋ ਇੰਦਰਬੀਰ ਸਿੰਘ ਨਿੱਝਰ ਜਿਹੜੇ ਨੇ, ਉਹਦੇ ਬਾਰੇ ਹੁਣ ਇੱਕ ਮਤਲਬ ਕੰਧ ਤੇ ਲਿਖਿਆ ਸਾਰਿਆਂ ਨੂੰ ਪੜ੍ਹ ਲੈਣਾ ਚਾਹੀਦਾ ਹੈ ਕਿ ਬਈ ਕਿਸ ਪ੍ਰਕਾਰ ਦੇ ਨਾਲ ਇਹਨਾਂ ਕੋਲੋਂ ਮੰਤਰੀ ਪਦ ਦਾ ਅਹੁਦਾ ਖੋਹਿਆ ਗਿਆ ਔਰ ਅੱਜ ਇਹਨਾਂ ਦੀ ਹਾਲਾਤ ਕੀ ਨੇ। ਔਰ ਮੈਂ ਇੱਕ ਸ਼ਬਦ ਦੇ ਵਿੱਚ ਗੱਲ ਕਰਾਂਗਾ ਕਿ ਚੀਫ ਖਾਲਸਾ ਦੀਵਾਨ ਦੇ ਮੈਂਬਰਾਂ ਦੇ ਵਿੱਚੋਂ ਚਾਰ ਵਾਈਸ ਚਾਂਸਲਰ ਨੇ, ਚਾਰ ਵਾਈਸ ਚਾਂਸਲਰ, ਮੋਰ ਦੈਨ 20 ਪ੍ਰਿੰਸੀਪਲਸ ਨੇ, ਪ੍ਰੋਫੈਸਰਸ ਨੇ, ਐਡਵੋਕੇਟਸ ਨੇ, ਲੇਕਿਨ ਚੀਫ ਖਾਲਸਾ ਦੀਵਾਨ ਦੀ ਵਾਗਡੋਰ ਪ੍ਰਬੰਧਕੀ ਸਿਸਟਮ ਦੇ ਵਿੱਚ ਇਹ ਜੋ ਮੈਂ ਨਾਂ ਲਿੱਤੇ ਨੇ, ਵਾਈਸ ਚਾਂਸਲਰ, ਪ੍ਰੋਫੈਸਰ ਵਗੈਰਾ, ਇਹਨਾਂ ਨੂੰ ਮਨਫੀ ਕੀਤਾ ਗਿਆ ਤੇ ਉੱਥੇ ਇੱਕ ਛੇਵੀਂ ਪਾਸ ਸਰਦਾਰ ਸੁਖਜਿੰਦਰ ਸਿੰਘ ਪ੍ਰਿੰਸ ਸਾਰਾ ਸਿਸਟਮ ਚਲਾ ਰਹੇ ਨੇ। ਸੋ ਤੁਸੀਂ ਇਹਦੇ ਨਾਲ ਅੰਦਾਜ਼ਾ ਲਗਾ ਸਕਦੇ ਹੋ ਕਿ ਬਈ ਕਿ ਇੱਕ ਮੰਤਰੀ ਪਦ ਦਾ ਅਹੁਦਾ ਨਹੀਂ ਬਚਾ ਸਕੇ। ਸੋ ਇਸ ਕਰਕੇ ਮੈਂ ਬਹੁਤਾ ਨਹੀਂ ਕਹਿਣਾ ਚਾਹਾਂਗਾ ਇਹਦੇ ਬਾਰੇ। ਸਾਰੀ ਦੁਨੀਆ
ਕੱਲ੍ਹ ਵੀ ਤੁਸੀਂ ਜਿਹੜੀ ਮੀਟਿੰਗ ਕੀਤੀ ਜੀ ਤੁਹਾਡੇ ਮੈਂਬਰਾਂ ਨੇ, ਉਹਦੇ ਵਿੱਚ ਹਲਕਾ ਪੂਰਬੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜੀਵਨਜੋਤ ਕੌਰ ਜੀ ਪਹੁੰਚੇ ਸੀ ਤੇ ਦੂਜੇ ਬੰਨੇ ਡਾਕਟਰ ਇੰਦਰਬੀਰ ਨਿੱਝਰ ਵੀ ਆਮ ਆਦਮੀ ਪਾਰਟੀ ਦੇ ਹੀ ਨੇ। ਇਹ ਬੜੀ ਚਰਚਾ ਹੈ ਕਿ ਸਰਕਾਰ ਦੋਵੇਂ ਪਾਸੇ ਹੱਥ ਰੱਖ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਨਹੀਂ ਸਮਝਦਾ ਕਿ ਸਰਕਾਰ ਦਾ ਇਹਦੇ ਵਿੱਚ ਕੋਈ ਚੀਫ ਖਾਲਸਾ ਦੀਵਾਨ ਦੀ ਚੋਣਾਂ 'ਚ ਕੋਈ ਰੋਲ ਹੈ ਤੇ ਨਾ ਹੀ ਅਸੀਂ ਸਰਕਾਰ ਦੇ ਰੋਲ ਕਿਸੇ ਪ੍ਰਕਾਰ ਦੇ ਨਾਲ ਬਰਦਾਸ਼ਤ ਕਰਾਂਗੇ, ਕਿਉਂਕਿ ਇਹ ਇੱਕ ਪੰਥਕ ਸੰਸਥਾ ਹੈ ਔਰ ਪੰਥਕ ਸੰਸਥਾ ਦੇ ਵਿੱਚ ਅਸੀਂ ਪਹਿਰੇਦਾਰ ਹਾਂ, ਅਸੀਂ ਪੰਥਕ ਪਹਿਰੇਦਾਰ ਹਾਂ। ਇਸ ਕਰਕੇ ਸਰਕਾਰ ਦੇ ਰੋਲ ਦੀ ਗੱਲ ਤਾਂ ਜਿਹੜੀ ਹੈ ਅਸੀਂ ਟੋਟਲੀ ਨਕਾਰਦੇ ਹਾਂ। ਜਿੱਥੇ ਤੱਕ ਰਹੀ ਗੱਲ ਰਹੀ, ਤੁਸੀਂ ਸਵਾਲ ਕੀਤਾ ਹੈ ਜੀਵਨ ਜੋਤ ਦਾ, ਜੀਵਨ ਜੋਤ ਦਾ ਪੂਰਬੀ ਹਲਕਾ ਹੈ ਔਰ ਪੂਰਬੀ ਹਲਕਾ ਹੋਣ ਦੇ ਨਾਤੇ ਜਿੱਥੇ ਕੱਲ੍ਹ ਮੀਟਿੰਗ ਹੋਈ ਸੀਗੀ, ਉਹ ਪੂਰਬੀ ਹਲਕੇ ਚ ਆਉਂਦਾ ਹੈ। ਤੋ ਜਿਸ ਵੇਲੇ ਕੋਈ ਇਹੋ ਜਿਹੀ ਮੀਟਿੰਗ ਹੁੰਦੀ ਹੈ ਤਾਂ ਉੱਥੇ ਕਿਸੇ ਐਮਐਲਏ ਦਾ ਆ ਜਾਣਾ ਜਿਹੜਾ ਹੈ ਕੋਈ ਬਹੁਤੇ ਅਚੰਭੇ ਵਾਲੀ ਗੱਲ ਨਹੀਂ ਹੁੰਦੀ। ਸੋ ਇੱਕ ਮਾਮੂਲੀ ਜਿਹੀ ਗੱਲ ਹੈ ਸਾਡੇ ਹਿਸਾਬ ਦੇ ਨਾਲ। ਅਗਰ ਉਹ ਉੱਥੇ ਆਏ ਨੇ, ਠੀਕ ਹੈ, ਜੀ ਆਇਆਂ ਨੂੰ, ਕਿਉਂਕਿ ਉਸ ਹਲਕੇ ਦੇ ਉਹ ਐਮਐਲਏ ਨੇ। ਲੇਕਿਨ ਜਿੱਥੇ ਤੱਕ ਸਵਾਲ ਹੈ ਕਿ ਚੀਫ ਖਾਲਸਾ ਦੀਵਾਨ ਦੀ ਚੋਣਾਂ ਦਾ, ਸਰਦਾਰ ਸੁਰਿੰਦਰਜੀਤ ਸਿੰਘ ਪਾਲ ਦੀ ਇਲੈਕਸ਼ਨ ਦਾ, ਤਾਂ ਉਹਦੇ ਵਿੱਚ ਨਾ ਅਸੀਂ ਆਪ ਦੀ ਕੋਈ ਦਖਲਅੰਦਾਜ਼ੀ ਬਰਦਾਸ਼ਤ ਕਰਦੇ ਹਾਂ, ਨਾ ਸਰਕਾਰ ਦੀ ਕਰਦੇ ਹਾਂ, ਨਾ ਹੀ ਕਿਸੇ ਆਰਐਸਐਸ ਦੀ ਬਰਦਾਸ਼ਤ ਕਰਦੇ ਹਾਂ, ਨਾ ਹੀ ਕਿਸੇ ਹੋਰ ਦੀ ਬਰਦਾਸ਼ਤ ਕਰਦੇ ਹਾਂ। ਇਹ ਇੱਕ ਨਿਰੋਲ ਨਾਨ ਪੋਲੀਟੀਕਲ ਸੰਸਥਾ ਹੈਗੀ ਹੈ ਔਰ ਅਸੀਂ ਸਾਰੇ ਪੰਥਕ ਸੋਚ ਵਾਲੇ, ਪੰਥਕ ਪਹਿਰੇਦਾਰ ਦੇ ਤੌਰ ਤੇ ਉੱਤੇ ਇਸ ਚੀਜ਼ ਦੇ ਬਾਰੇ ਬਿਲਕੁਲ ਜਾਗਰੂਕ ਹਾਂ ਔਰ ਇਹੋ ਜਿਹੀ ਅਸੀਂ ਕੋਈ ਵੀ ਜਿਹੜਾ ਪ੍ਰਭਾਵ ਕਿਤੇ ਵੀ ਤਰੀਕੇ ਦਾ ਕਬੂਲ ਨਹੀਂ ਕਰਦੇ।
Thank you ਜੀ।
Thank you.